ਹਾਂਜੀ, ਮੈਂ Doctor Sukhwinder Singh, health care centre Mahal Kalan. ਅੱਜ ਆਪਾਂ ਗੱਲ ਕਰਾਂਗੇ ਉਹਨਾਂ ਮਰੀਜ਼ਾਂ ਬਾਰੇ ਜਿਨ੍ਹਾਂ ਨੂੰ ਕਾਫੀ ਲੰਮੇ ਸਮੇਂ ਤੋਂ ਡਿਸਕ ਦੀ ਪ੍ਰੋਬਲਮ ਆ ਗਈ ਅਤੇ ਉਸ ਦੇ ਨਾਲ ਉਹਨਾਂ ਦੀ ਜਿਹੜੀ ਸਾਈਟਿਕਾ ਪੇਨ ਹੋ ਹੋਣ ਲੱਗ ਗਈ, ਕਿ ਜਿਹਨੂੰ ਆਪਾਂ ਕਹਿ ਦਿੰਦੇ ਵੀ ਬਲੋਕੇਜ ਹੋ ਗਈ, ਉਹਨੂੰ ਆਪਾਂ ਸਾਈਟਿਕਾ ਪੇਨ ਕਹਿੰਦੇ ਹਾਂ, ਜਿਹਨੂੰ ਆਪਾਂ ਲੱਤ ਦਾ ਦਰਦ ਕਹਿੰਦੇ ਹਾਂ। ਸੋ ਉਹ ਬਲੋਕੇਜ ਨੂੰ ਖੋਲ੍ਹਣ ਦੇ ਲਈ ਇੱਕ ਅੱਜ ਤੁਹਾਨੂੰ ਘਰੇਲੂ ਨੁਸਖਾ ਦੱਸਾਂਗੇ, ਜਿਹਨੂੰ ਤੁਸੀਂ ਵਰਤਣਾ ਸਿਰਫ ਤੇ ਸਿਰਫ ਪੰਦਰਾਂ ਦਿਨ। ਪੰਦਰਾਂ ਦਿਨ ਇਹ ਚੀਜ਼ ਵਰਤਣੀ ਆ, ਸੋਲ੍ਹਵੇਂ ਦਿਨ ਤੁਹਾਨੂੰ ਖਾਣ ਦੀ ਜ਼ਰੂਰਤ ਨਹੀਂ ਪੈਣੀ। ਤੁਹਾਡਾ ਜਿਹੜੀ ਬਲੋਕੇਜ ਆ ਬਿਲਕੁਲ ਖਤਮ, ਔਰ ਜਿਹੜਾ ਤੁਹਾਡਾ ਦਰਦ ਆ ਬਿਲਕੁਲ ਖਤਮ ਹੋ ਜਾਊਗਾ ਪੰਦਰਾਂ ਤੋਂ ਸੋਲਾਂ ਦਿਨਾਂ ਦੇ ਵਿੱਚ ਵਿੱਚ। ਲੈਣਾ ਕੀ ਹੈ ਤੁਸੀਂ ਬਾਜ਼ਾਰ ਦੇ ਵਿੱਚ ਦੋ ਤਿੰਨ ਚੀਜ਼ਾਂ ਲੈਣੀਆਂ ਨੇ। ਇੱਕ ਤਾਂ ਮੇਥੀ ਦਾਣਾ ਲੈਣਾ ਗਾ, ਇੱਕ ਦਾਲਚੀਨੀ, ਇੱਕ ਸੁੰਢ। ਮੇਥੀ ਦਾਣੇ ਦਾ ਅੱਧਾ ਚਮਚਾ, ਦਾਲਚੀਨੀ ਦਾ ਇੱਕ ਇੰਚ ਦਾ ਟੁਕੜਾ ਇੰਨਾ ਕੁ, ਇੰਨੀ ਕੁ ਹੀ ਲੈਣੀ ਆ ਤੁਸੀਂ ਸੁੰਢ। ਇਹਨੂੰ ਰਾਤ ਨੂੰ ਘਰੇ ਭਿਉਂ ਕੇ ਰੱਖ ਦਿਓ, ਸਵੇਰੇ ਖਾਲੀ ਪੇਟ ਖਾ ਲਿਓ। ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਸਾਰੀ ਜਿਹੜੀ ਬਲੋਕੇਜ ਦੀ ਸਮੱਸਿਆ, ਲੱਤ ਦਾ ਜਿਹਦੇ ਕਰਕੇ ਦਰਦ ਹੁੰਦਾ ਗਾ, ਉਹ ਸਮੱਸਿਆ ਤੁਹਾਡੀ ਜੜ੍ਹ ਤੋਂ ਹੀ ਖਤਮ ਹੋ ਜਾਵੇਗੀ। ਬਹੁਤ ਹੀ ਵਧੀਆ ਸਾਡਾ ਵਰਤਿਆ ਹੋਇਆ ਨੁਸਖਾ। ਜਿੰਨੇ ਵੀ ਮਰੀਜ਼ ਇੱਥੇ ਆਉਂਦੇ ਨੇ, ਮੈਂ ਉਹਨਾਂ ਨੂੰ ਇਹ ਚੀਜ਼ ਆਪ ਤਿਆਰ ਕਰਕੇ ਦਿੰਦਾ ਹਰੇਕ ਪੇਸ਼ੈਂਟ ਨੂੰ ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ। ਸੋ ਜਿਨ੍ਹਾਂ ਨੂੰ ਮਾੜੀ ਮੋਟੀ ਪ੍ਰੋਬਲਮ ਹੈਗੀ ਆ, ਉਹ ਇਹ ਚੀਜ਼ ਖਾ ਕੇ ਬਿਲਕੁਲ ਠੀਕ ਹੋ ਹੋ ਸਕਦੇ ਹੋ। ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ ਆ, ਜਿਹਨੂੰ ਡਿਸਕ ਦੀ ਪ੍ਰੋਬਲਮ ਆ, ਕਾਫੀ ਲੰਮੇ ਸਮੇਂ ਤੋਂ ਹੋ ਗਈ, ਦਸ ਸਾਲ ਹੋ ਗਏ, ਅੱਠ ਸਾਲ ਹੋ ਗਏ, ਉਹਦੇ ਕਰਕੇ ਲੱਤ ਦੇ ਵਿੱਚ ਦਰਦ ਪੈਂਦਾ ਜਾਂ ਸਰੀਰ ਦਾ ਟੇਢਾਪਣ ਹੋਣ ਲੱਗ ਗਿਆ, ਸਰੀਰ ਟੇਢਾ ਹੋ ਕੇ ਬੰਦਾ ਜਿਹੜਾ ਚੱਲਦਾ, ਉਹ ਸਾਡੇ ਕੋਲੇ ਆ ਕੇ ਹੈਲਥ ਕੇਅਰ ਸੈਂਟਰ ਮਹਿਲ ਕਲਾਂ ਦੇ ਵਿੱਚ ਵਿਜ਼ਿਟ ਕਰਿਓ ਅਤੇ ਤੁਹਾਡੇ ਜਿਹੜਾ ਮਤਲਬ ਦਰਦ ਆ ਸੌ ਪਰਸੈਂਟ ਕਵਰ ਹੋਊਗਾ ਅਤੇ ਜਿਹੜਾ ਤੁਹਾਡਾ ਸਰੀਰ ਆ, ਜਿਵੇਂ ਤੁਸੀਂ ਟੇਢੇ ਹੋ ਕੇ ਚੱਲਦੇ ਹੋ, ਬਿਲਕੁਲ ਸਿੱਧੇ ਹੋ ਕੇ ਆਪਣੇ ਕੋਲੇ ਆ ਕੇ ਮਰੀਜ਼ ਜਿਹੜਾ ਤੁਰਨ ਲੱਗ ਜਾਂਦਾ। ਸੋ ਆਹ ਜਿਹੜਾ ਨੁਸਖਾ ਨਸਾਂ ਦੀ ਬਲੋਕੇਜ ਵਾਸਤੇ, ਇਹਨੂੰ ਜ਼ਰੂਰ ਘਰੇ ਇੱਕ ਦੋ ਮਤਲਬ ਇਹਨੂੰ ਦਿਨ ਲੱਗਦੇ ਆ ਬਸ, ਪਹਿਲਾਂ ਇਹਨੂੰ ਸੁਕਾ ਲੈਣਾ, ਉਦੋਂ ਬਾਅਦ ਇਹਨੂੰ ਤਿਆਰ ਕਰਨਾ। ਜੇ ਸੁੱਕੀ ਸੁਕਾਈ ਮਿਲਦਾ ਸਮਾਨ ਤਾਂ ਬਿਲਕੁਲ ਵਧੀਆ ਗੱਲ ਆ। ਇਹ ਚੀਜ਼ ਨੂੰ ਬਿਲਕੁਲ ਘਰੇ ਬਣਾ ਕੇ ਤਿਆਰ ਕਰਕੇ ਤੁਸੀਂ ਖਾ ਸਕਦੇ ਹੋ। ਜਿਹਨੂੰ ਮਾੜੀ ਮੋਟੀ ਸਮੱਸਿਆ ਨਸਾਂ ਦੇ ਦਰਦ ਦੀ, ਲੱਤ ਦੇ ਦਰਦ ਦੀ, ਉਹ ਬਿਲਕੁਲ ਠੀਕ ਹੋ ਜਾਏਗੀ ਤੁਹਾਡੀ। ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰਿਓ ਅਤੇ ਨੁਸਖੇ ਨੂੰ ਵੀ ਅੱਗੇ ਹੋਰ ਲੋਕਾਂ ਤੱਕ ਸ਼ੇਅਰ ਕਰਿਓ ਤਾਂ ਕਿ ਹਰੇਕ ਦਾ ਭਲਾ ਹੋ ਸਕੇ। Thank you.